ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਾਂ ਬਲੌਗ ਸ਼ੁਰੂ ਕਰਨ ਲੱਗੇ ਜੀ। ਆਪਾਂ ਕੱਲ ਕੱਪੜੇ ਧੋਤੇ ਸੀ ਜੀ, ਪਾ ਤੇ ਤੇ ਅੱਜ ਆਪਾਂ ਜੀ ਇੱਧਰ ਆਏ ਆ ਦਿਓਰ ਦੀ ਸਪੋਰਟ ਦੇ ਵਿੱਚ, ਐਮਸੀ ਦੀ ਵੋਟਾਂ ਵਿੱਚ, ਇਲੈਕਸ਼ਨਾਂ 'ਚ ਜੀ। ਇਹ ਮੇਰਾ ਦਿਓਰ ਲੱਗਦਾ ਜਿਹੜੇ ਵੋਟਾਂ ਵਿੱਚ ਖੜੇ, ਮਾਮੇ ਸਹੁਰੇ ਦਾ ਬੇਟਾ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਹਾਂਜੀ, ਇਹ ਵੋਟਾਂ ਵਿੱਚ ਖੜੇ ਹੋਏ ਨੇ ਜੀ। ਇਹਨਾਂ ਦਾ ਸਾਰਿਆਂ ਦੇ ਪਿਆਰ ਸਦਕਾ ਹੀ ਇਹਨਾਂ ਨੂੰ ਵੋਟਾਂ ਵਿੱਚ ਖੜਾਇਆ ਵਾ ਜੀ, ਕਿਉਂਕਿ ਇਹ ਸਾਰਿਆਂ ਦੇ ਕੰਮ ਆਉਂਦੇ ਆ ਜੀ। ਬਹੁਤ ਹੀ ਵਧੀਆ ਸੁਭਾਅ ਆ ਜੀ ਇਹਨਾਂ ਦਾ, ਵੀ ਆਏ ਨਹੀਂ ਕਿ ਕਿਸੇ ਨੂੰ ਅੱਜ ਤੱਕ ਇਹਨਾਂ ਨੇ ਜਵਾਬ ਦਿੱਤਾ ਹੋਵੇ। ਚਲੋ ਹੁਣ ਤਾਂ ਵੋਟਾਂ 'ਚ ਖੜੇ ਆ ਨਾ, ਆਪਾਂ ਕਹਿੰਦੇ ਵੋਟਾਂ ਕਰਕੇ ਹੀ ਬੰਦਾ ਗੱਲ ਸੁਣਦਾ, ਪਰ ਨਹੀਂ ਜੀ, ਮੇਰੇ ਵਿਆਹ ਨੂੰ ਚੌਦਾਂ ਸਾਲ ਹੋ ਗਏ। ਉਸ ਟਾਈਮ ਵੀ ਦੇਖ ਲਿਓ ਕਿੰਨਾ ਛੋਟਾ ਸੀ, ਉਦੋਂ ਵੀ ਸਾਡੇ ਵਿਆਹ ਦੀ ਜ਼ਿੰਮੇਵਾਰੀ ਜੀ ਸਾਰੀ ਇਹਨਾਂ ਦੇ ਕੋਲੇ ਸੀਗੀ। ਵੀ ਇੰਨਾ ਵੀ ਹਰ ਕਿਸੇ ਦਾ ਵੀ ਨਾ ਵੀ ਕਰਦੇ ਆ ਬਰਾਬਰ ਕੰਮ, ਇਹ ਨੀਗਾ ਇਹਨਾਂ ਦਾ ਆਪਣਾ ਵੀ ਕੰਮ ਆ ਲੱਕੜ ਦਾ ਜੀ, ਲੱਕੜੀ ਦਾ ਕੰਮ ਕਰਦੇ ਆ। ਜਦੋਂ ਵੀ ਆਪਣੇ ਆਂਢ ਗੁਆਂਢ 'ਚ ਕਿਸੇ ਦੇ ਵੀ ਕੋਈ ਪ੍ਰੋਗਰਾਮ ਹੋਵੇ, ਦੁੱਖ ਦੇ ਸੁੱਖ ਦੇ, ਇਹ ਸਭ ਤੋਂ ਪਹਿਲਾਂ ਮੂਹਰੇ ਹੁੰਦੇ ਆ ਜੀ, ਕਿਉਂਕਿ ਸਾਰਿਆਂ ਨੂੰ ਸਾਰੀ ਜ਼ਿੰਮੇਵਾਰੀ ਸਮਝਦੇ ਆ ਜੀ। ਸਾਰਿਆਂ ਨੂੰ ਇੰਨਾ ਮਾਣ ਆ ਨਾ ਵੀ ਦੇਖ ਲਓ, ਜਿਵੇਂ ਆਪਾਂ ਇੱਕ ਫੈਮਿਲੀ ਮੈਂਬਰ ਨਾ ਕਹਿੰਦੇ ਹੁੰਦੇ ਆ ਰਿਸ਼ਤੇਦਾਰ, ਜ਼ਿੰਮੇਵਾਰੀ ਨਹੀਂ, ਪਰ ਇਹ ਸਭ ਦੇ ਕੰਮ ਆਉਂਦੇ ਆ ਜੀ। ਇਹੀ ਹੁੰਦਾ ਨਾ ਜੀ, ਤੇ ਫਿਰ ਆਪੇ ਹੀ ਫਿਰ ਕਿਵੇਂ ਨਹੀਂ ਕਲੋਨੀ ਵਾਲੇ ਸਾਥ ਦੇਣਗੇ ਜੀ। ਪੂਰਾ ਸਾਥ ਆ ਜੀ ਕਲੋਨੀ ਵਾਲਿਆਂ ਦਾ ਇਹਨਾਂ ਦੇ ਨਾਲ ਜੀ। ਹਾਂਜੀ, ਦੂਸਰਾ ਜੀ, ਮੇਰੀ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਕੋਈ ਵੀ ਤੁਸੀਂ ਇਤਰਾਜ਼ ਨਾ ਕਰੋ ਨਾ ਵੀ ਆਪਾਂ ਇਹ ਪਾਰਟੀ ਵਾਲੇ ਆ ਜਾਂ ਆਪਾਂ ਉਹ ਪਾਰਟੀ ਵਾਲਾ, ਇਹੋ ਜਿਹੀ ਕੋਈ ਗੱਲ ਨਹੀਂ ਨਾ। ਪਰ ਜਿੱਥੇ ਕਹਿੰਦੇ ਹੁੰਦੇ ਬੰਦਾ ਆਪਣਾ ਖੜਾ ਹੋਵੇ ਨਾ, ਉੱਥੇ ਤਾਂ ਕਹਿੰਦੇ ਹੁੰਦੇ ਬੰਦੇ ਨੂੰ ਆਪਣਿਆਂ ਦਾ ਹੀ ਸਾਥ ਦੇਣਾ ਹੁੰਦਾ ਨਾ। ਕਹਿੰਦੇ ਹੁੰਦੇ ਆਪਣਾ ਆਪਣਾ ਹੀ ਹੁੰਦਾ ਨਾ, ਜੇ ਆਪਾਂ ਆਪਣਿਆਂ ਦਾ ਨਹੀਂ ਸਾਥ ਦੇਵਾਂਗੇ ਤੇ ਫਿਰ ਆਪਾਂ ਕਿਹਦਾ ਦੇਵਾਂਗੇ, ਹਨਾ? ਵੀ ਜਦ ਇਹ ਵੀ ਆਪਣਾ ਸਾਥ ਦਿੰਦੇ ਆ ਤੇ ਆਪਾਂ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ। ਬਾਕੀ ਦੂਜੀ ਗੱਲ ਇਹ ਆ ਜੀ, ਜਿਹੜੇ ਹੋਰ ਵੀ ਖੜੀਆਂ ਨੇ, ਇਹ ਦੋ ਤਿੰਨ ਜਾਣੇ ਖੜੇ ਆ, ਉਹ ਵੀ ਵਧੀਆ ਨੇ। ਉਹਨਾਂ ਨੇ ਵੀ ਕਦੇ ਵੀ ਇਹ ਨਹੀਂ ਕਿਹਾ ਵੀ ਜਵਾਬ, ਤਾਂ ਉਹ ਵੀ ਕੰਮ ਵਧੀਆ ਕਰਦੇ ਆ। ਦੂਸਰੀ ਗੱਲ ਇਹ ਆ ਕਿ ਸਾਡੇ ਨਾ ਕਲੋਨੀ ਦੇ ਸਭ ਤੋਂ ਵੱਡੀ ਗੱਲ ਇਹ ਆ ਵੀ ਚਾਹੇ ਵੋਟਰ ਸੀ ਚਾਹੇ ਨਹੀਂ ਵੋਟਰ, ਪਹਿਲੋਂ ਵੀ ਸਾਰਿਆਂ ਦੇ ਇੱਕ ਦੂਜੇ ਦਾ ਸਾਥ ਸਾਰੇ ਦਿੰਦੇ ਸੀ ਜੀ। ਚਲੋ ਹੁਣ ਉਹ ਤਾਂ ਇਲੈਕਸ਼ਨਾਂ 'ਚ ਤਾਂ ਕਹਿੰਦੇ ਹੁੰਦੇ ਆ ਨਾ ਦੋ ਚਾਰ ਜਣੇ ਖੜਦੇ ਹੀ ਖੜਦੇ ਆ, ਬਾਕੀ ਸਾਰੇ ਵਧੀਆ ਨੇ ਜੀ। ਕੋਈ ਵੀ ਜਿੰਨੇ ਵੀ ਖੜੇ ਆ ਕੋਈ ਮਾੜਾ ਨਹੀਂ ਹੈਗਾ, ਸਾਰੇ ਆਪੋ ਆਪਣੇ ਨਾ ਵਧੀਆ ਨੇ, ਵੀ ਸਾਰੇ ਸਾਥ ਦਿੰਦੇ ਆ ਜੀ ਇੱਕ ਦੂਜੇ ਦਾ ਨਾ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਾਈਂਡ ਨਾ ਕਰਿਓ ਜੀ। ਇਲੈਕਸ਼ਨਾਂ ਕਰਕੇ ਨਾ ਆਪਾਂ ਤਾਂ ਵੀਡੀਓ ਪਾਈ ਆ ਵੀ, ਪਰ ਤੁਸੀਂ ਕਿਤੇ ਮਾਈਂਡ ਨਾ ਕਰ ਲਿਓ ਜੀ ਇਹ ਉਹ ਪਾਰਟੀ ਦੇ ਆ ਜੀ, ਉਹ ਪਾਰਟੀ ਦੇ ਆ ਨਾ, ਪਲੀਜ਼।
ਹਾਂਜੀ, ਦੇਖੋ ਵੀਰਾ ਨਾ ਕਿੰਨਾ ਮਾਣ ਸਤਿਕਾਰ ਦੇ ਰਿਹਾ ਨਾ ਕਾਕੇ ਨੂੰ ਜੀ। ਉਹਨਾਂ ਦੀ ਵਾਈਫ ਕਾਕੇ ਦੀ ਕੋਮਲ ਰਾਣੀ ਜੀ, ਜਿਹੜੇ ਵੋਟਾਂ ਵਿੱਚ ਖੜੇ ਨੇ ਜੀ ਇਲੈਕਸ਼ਨਾਂ 'ਚ, ਕੋਮਲ ਰਾਣੀ। ਗੁਰਲੀਨ ਤੇ ਨਵਜੋਤ ਵੀ ਕਹਿਣਗੇ, ਮੰਮੀ ਸਾਨੂੰ ਬਹੁਤ ਹੁੰਦਾ ਹੁੰਦਾ ਨਾ ਜਦੋਂ ਚਾਚੀ ਦਾ ਨਾਮ ਬੋਲ ਦਿੰਦੇ ਆ ਨਾ ਵੀ ਸਾਡੀ ਚਾਚੀ ਦਾ ਨਾਮ ਆ ਜਾਂ ਸਾਡੇ ਚਾਚੇ ਦਾ ਵੀ, ਕਹਿੰਦੇ ਨੇ ਇੱਕ ਵੱਖਰੀ ਜਿਹੀ ਖੁਸ਼ੀ ਹੁੰਦੀ ਹੈ ਨਾ। ਬੱਚਿਆਂ ਨੂੰ ਵੀ ਕਿੰਨੀ ਖੁਸ਼ੀ ਆ, ਖੁਦ ਨੂੰ ਵੀ ਬਹੁਤ ਚਾਅ ਵਾ ਨਾ ਜੋ ਹੁੰਦਾ ਨਾ ਨਾਮ ਲੈਂਦੇ ਹੁੰਦੇ ਆ। ਹਾਂਜੀ, ਹੁਣ ਘਰੇ ਵਾਪਸ ਆ ਗਏ ਸੀਗੇ ਨਾ ਵੀ ਫਿਰ ਦੁਪਹਿਰ ਦੀ ਰੋਟੀ ਪਾਣੀ ਖਾਣਾ ਵਾ ਜੀ। ਫਿਰ ਇੱਧਰ ਖਾ ਰਹੇ ਸੀ ਲੰਗਰ ਪਾਣੀ ਜੀ। ਉਸ ਤੋਂ ਬਾਅਦ ਲੰਗਰ ਪਾਣੀ ਛਕ ਕੇ ਜੀ ਫਿਰ ਦੁਬਾਰਾ ਫਿਰ ਰਾਊਂਡ ਤੇ ਜਾਣਗੇ ਜੀ, ਇਹ ਵੀ ਜ਼ਰੂਰੀ ਹੈ ਨਾ।
ਰੋਟੀ ਖਾ। ਹਾਂਜੀ, ਖਾਣ ਲੱਗੇ ਆ।
ਹੁਣ ਤੇ ਇੱਕ ਡੇਢ ਵਜੇ ਹੀ ਕਰਦੀ ਆ ਕੁੜੀ।
ਬਸ ਹੁਣ ਚੱਲਦੇ ਆ।
ਠੀਕ ਨਹੀਂ? ਐ ਕੰਮ ਕਰਾਉਣ ਦਾ ਢੰਗ ਤਰੀਕਾ ਵੀ ਹੁੰਦਾ। ਸੋ ਆਪਾਂ ਕੱਲੇ ਚਾਹ ਦੇ ਕੱਪ ਦੇ ਨਾਲ ਤੁਹਾਡੇ ਸਾਰੇ ਮਸਲੇ ਹੱਲ ਕਰ ਦੂੰਗੀ, ਨਾਲੇ ਮੇਰਾ ਮੈਨੂੰ ਖੁਸ਼ੀ ਮਿਲੂਗੀ ਵੀ ਮੈਂ ਆਪਣੇ ਲੋਕਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਜਿਹੜਾ ਸਾਂਝ ਪਾਉਂਗੀ। ਸੋ ਮੈਨੂੰ ਵੀ ਮੌਕਾ ਮਿਲੂਗਾ, ਤੁਹਾਡੇ ਵੀ ਕੰਮ ਕਾਰ ਚੱਲਦੇ ਰਹਿਣਗੇ ਔਰ ਆਪਣੇ ਸਾਰੇ ਲਾਂਬੇ ਲੂੰਬੇ ਵੀ ਨਿਕਲ ਜਾਣਗੇ। ਠੀਕ ਨਹੀਂ? ਸੋ ਇੱਕ ਵਾਰ ਬਾਹਾਂ ਖੜੀਆਂ ਕਰਕੇ ਮੈਨੂੰ ਯਕੀਨ ਦਿਵਾ ਦਿਓ ਵੀ ਪਹਿਲੇ ਨੰਬਰ ਤੇ ਵਾਰਡ ਆ, ਪਹਿਲੇ ਨੰਬਰ ਤੇ ਲੈ ਕੇ ਆਉਂਗੇ, ਤਾਂ ਮੈਂ ਵਾਅਦਾ ਕਰਦੀ ਵੀ ਮੈਂ ਗਾਹਾਂ ਇਹਨੂੰ ਪਹਿਲੇ ਨੰਬਰ ਤੇ ਬਣਾ ਕੇ ਛੱਡੂੰਗੀ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਚੁੱਪ।
ਵੀਰ ਜਿੰਨੇ ਵੀ ਨੇ ਸਾਰੇ ਮੈਨੂੰ ਵਧੀਆ ਸਪੋਰਟ ਕਰ ਰਹੇ ਨੇਗੇ, ਤੇ ਮੇਰਾ ਵੀਰ ਸੋਨੀ ਤੇ ਮੇਰਾ ਵੀਰ ਕੋਨਾ ਜੀ ਤੇ ਬਾਊ ਜੀ ਮੈਨੂੰ ਫੁੱਲ ਸਪੋਰਟ ਕਰ ਰਹੇ ਨੇਗੇ। ਮੈਂ ਉਰੇ ਤੱਕ ਜਿਹੜਾ ਆਇਆ ਇਹਨਾਂ ਦੀ ਵਜ੍ਹਾ ਨਾਲ ਆਇਆ ਤੇ ਬਾਕੀ ਤੁਹਾਡੇ ਪਿਆਰ ਨਾਲ ਆਇਆ। ਤੇ ਇੱਕ ਸਾਡੇ ਪ੍ਰਧਾਨ ਜੀ ਬੈਠੇ ਨੇਗੇ ਤੇ ਇਹ ਵੀ ਆਪਣੇ ਕੁਝ ਵਿਚਾਰ ਸਾਂਝੇ ਕਰਨਗੇ। ਆਜੋ ਹੁਣ। ਤੇ ਮੇਰੇ ਸਾਰੇ ਵੀਰਾਂ ਦਾ
ਵਾਹਿਗੁਰੂ।
ਇੱਕ ਮਿੰਟ ਜੀ, ਇੱਕ ਮਿੰਟ, ਲੋ ਜੀ।
ਦੇਖੀ, ਇੱਜ਼ਤ ਹੀ ਨਹੀਂ ਕੋਈ।